ਸਤਿ ਸ੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਉਮੀਦ ਹੈ ਕਿ ਸਾਰਿਆਂ ਦੀ ਲੋਹੜੀ ਵੀ ਬਹੁਤ ਵਧੀਆ ਲੰਘੀ ਹੋਏਗੀ। ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਜੀ।
ਆਪਾਂ ਚੱਲੇ ਆਂ ਸਮੋਸੇ ਲੈਣ। ਮੈਂ ਕਿਹਾ ਬ੍ਰੇਕਫਾਸਟ ਕਰੀਏ ਸਮੋਸਿਆਂ ਦਾ, ਘੈਂਟ ਘੈਂਟ ਸਮੋਸੇ ਖਾਣੇ ਆ। ਹਾਂ। ਹੈ ਨਾ?
ਜਦੋਂ ਵੀ ਇਹ ਦੋਵੇਂ ਜਣੇ ਵਲੌਗ ਸ਼ੁਰੂ ਕਰਦੇ ਨੇ ਨਾ, 1 ਮਿੰਟ ਦਾ ਇਹ ਵਲੌਗ ਜੇ ਸ਼ੁਰੂ ਨਹੀਂ ਹੋਇਆ ਹੁੰਦਾ ਤੇ ਇਹ ਖਾਣ ਪੀਣ ਦੀਆਂ ਗੱਲਾਂ ਕਰਨ ਲੱਗ ਜਾਣਗੇ। ਪਤਾ ਨਹੀਂ ਭੈਣ ਚੋ ਕਿੰਨੀ ਕੁ ਇਹਨਾਂ ਨੂੰ ਭੁੱਖ ਲੱਗੀ ਹੁੰਦੀ ਏ, ਕੀ ਇਹਨਾਂ ਅੰਦਰ ਟੈਂਕ ਰੱਖਿਆ ਏ ਜਿਹਦੇ ਵਿੱਚ ਭਾਂਤ ਭਾਂਤ ਦੀਆਂ ਚੀਜ਼ਾਂ ਪਾਈ ਲੱਗੇ ਜਾਂਦੇ ਹੁੰਦੇ ਨੇ। ਖਾਣ ਤੋਂ ਬਿਨਾਂ ਇਹਨਾਂ ਨੂੰ ਕੋਈ ਦੂਜੀ ਗੱਲ ਨਹੀਂ ਆਉਂਦੀ।
ਚੇਂਜ ਹੋ ਜਾਏਗਾ ਨਾ। ਕਿੱਦਾਂ ਲੱਗੀਆਂ?
ਟੇਸਟੀ ਆ।
ਟੇਸਟੀ ਆ?
ਵੀ ਸਵਾਦ ਆ।
ਠੀਕ ਹੈ, ਠੀਕ ਹੈ। ਤੇ ਸਮੋਸੇ ਵੀ ਲੈਂਦੇ ਸੀ ਉੱਧਰ, ਪਾਪਾ ਸਮੋਸੇ ਖਾ ਰਹੇ ਹੈ।
ਮਿਰਚ ਬਹੁਤ ਸਵਾਦ ਹੈ।
ਮਿਰਚ ਸਵਾਦ ਹੈ? ਠੀਕ ਹੈ, ਠੀਕ ਹੈ। ਤੇ ਉੱਧਰ ਪਾਪਾ ਸਮੋਸੇ ਲੱਗੇ ਹੋਏ ਖਾਣ।
ਇਹਨੂੰ ਪੁੱਛਣ ਡਿਆ, ਆਂਹਦਾ ਟੇਸਟੀ ਆ, ਤੇ ਹੋਰ ਉਹ ਅੱਖ ਲੱਗੀ ਏ ਵੀ ਟੇਸਟੀ ਕੋਈ ਨਹੀਂ ਹੈਗੀਆਂ। ਹੈਂ? ਕਮਾਲ ਦੀ ਗੱਲ ਏ, ਕੋਈ ਭੈਣ ਚੋ ਕੋਈ ਚੱਜ ਦੀ ਗੱਲ ਕਰ ਲੋ, ਨਾਲੇ ਕਮ ਸੇ ਕਮ ਖਾਣ ਲੱਗਿਆਂ ਤੇ ਇਹਨੂੰ ਕੈਮਰੇ ਨੂੰ ਬੰਦ ਕਰ ਲਿਆ ਕਰੋ। ਫੇਰ ਤੁਸੀਂ ਰੌਲਾ ਪਾਉਂਦੇ ਹੋ, ਲੋਕੀ ਸਾਡੀ ਪ੍ਰਾਈਵੇਟ ਜਿਹੜੀ ਸਾਡੀ ਜ਼ਿੰਦਗੀ ਉਹਦੇ ਝਾਤੀਆਂ ਮਾਰਦੇ ਨੇ। ਝਾਤੀਆਂ ਮਾਰਨ ਨਾ ਹੋਰ ਕਰਨ ਕੀ, ਸਾਰਾ ਕੁਝ ਤੇ ਵਿਖਾਈ ਲੱਗੇ ਜਾਂਦੇ ਹੋ। ਵੀ ਅਸੀਂ ਖਾਂਦੇ ਕਿਵੇਂ ਆ, ਸੌਂਦੇ ਕਿਵੇਂ ਆ, ਬਹਿੰਦੇ ਕਿਵੇਂ ਆ ਤੇ ਆਹੋ।
ਹਾਂਜੀ, ਚਲੋ ਪਤੰਗਾਂ ਉਡਾ ਕੇ ਆਈਏ।
ਚਲੋ, ਚਲੋ, ਦੇਖਦੇ ਆਂ ਕੀ ਮਾਹੌਲ ਚਾਲ ਹੈ ਸ਼ਹਿਰ ਦਾ।
ਹਵਾ ਚੱਲ ਰਹੀ ਬਾਹਰ ਕਿ ਨਹੀਂ?
ਹਵਾ ਚੱਲ ਰਹੀ ਹੈ, ਬਟ ਧੁੱਪ ਨਹੀਂ ਲੱਗੀ, ਧੁੰਦ ਹੈਗੀ ਆ। ਬਾਕੀ ਦੇਖੋ ਗੁੱਡੀਆਂ ਉੱਡਦੀਆਂ ਕਿ ਨਹੀਂ ਉੱਡਦੀਆਂ, ਦੇਖ ਕੇ ਆਉਂਦੇ ਆਂ।
ਪਤਾ ਇੱਥੇ ਤਾਂ ਉੱਡਦੀਆਂ ਨਹੀਂ ਪਈਆਂ, ਤੁਸੀਂ ਤਾਂ ਕਹਿੰਦੇ ਲੋਹੜੀ ਤੇ ਗੁੱਡੀਆਂ ਬਹੁਤ।
ਉਹ ਇੱਥੇ ਨਹੀਂ ਉੱਡਦੀਆਂ, ਸ਼ਹਿਰ ਕੀ ਹੈ।
ਸ਼ਹਿਰ ਉੱਡਦੀਆਂ?
ਇਹ ਪਿੰਡ ਹੈ, ਇੱਥੇ ਘੱਟ ਉੱਡਦੀਆਂ ਸਾਡੇ।
ਚਲੋ ਦੇਖਦੇ ਆ ਫਿਰ, ਸ਼ਹਿਰ ਜਾ ਕੇ ਦੇਖਦੇ ਆ।
ਚੱਲੋ, ਲੇਟ ਹੋਣ ਡਏ ਹੋ, ਹਿਮਾਨੀ ਤੁਹਾਨੂੰ ਉਡੀਕਣ ਡਈ ਏ। ਪਤਾ ਹੈ ਨਾ, ਜੇ ਵਲੌਗ ਨਾ ਇਹ ਅੱਜ ਦਾ ਬਣਾਇਆ ਤੇ ਵਿਊ ਨਹੀਂ ਆਉਣੇ ਹੈਗੇ, ਤੇ ਇਹ ਸਾਰਾ ਕੁਝ ਕਰਦੇ ਵੀ ਵਿਊਆਂ ਪਿੱਛੇ ਹੀ ਨੇ। ਇਹ ਵੀ ਗੱਲ ਤੁਹਾਨੂੰ ਮੈਂ ਅੱਗੇ ਜਾ ਕੇ ਸਾਬਤ ਕਰਾਂਗਾ, ਠੀਕ ਹੈ ਨਾ? ਇਹ ਸਾਰਾ ਵਿਊਆਂ ਦਾ ਚੱਕਰ ਹੈ, ਹੋਰ ਕੋਈ ਚੱਕਰ ਨਹੀਂ। ਹੋਰ ਇਹ ਹਿਮਾਨੀ ਦੇ ਏਡੇ ਹੇਜਲੇ ਕੋਈ ਨਹੀਂ ਹੈਗੇ। ਕੰਟੈਂਟ ਇਹਨਾਂ ਕੋਲ ਵੀ ਕੋਈ ਨਹੀਂ ਤੇ ਕੰਟੈਂਟ ਹਿਮਾਨੀ ਕੋਲ ਵੀ ਕੋਈ ਨਹੀਂ ਹੈਗਾ। ਇਸ ਕਰਕੇ ਇਹ ਇੱਕ ਦੂਜੇ ਦੇ ਵਡਿਆਈਆਂ ਕਰਨ ਤੇ ਹੀ ਰਹਿੰਦੇ ਨੇ, ਆਪਣੇ ਮੂੰਹੋਂ ਮੀਆਂ ਮਿੱਠੂ ਬਣਦੇ ਰਹਿੰਦੇ ਨੇ ਬਸ, ਹੋਰ ਕੋਈ ਗੱਲ ਨਹੀਂ।
ਆ ਗਏ ਹਿਮਾਨੀ ਦੇ ਘਰੇ। ਹਾਂਜੀ, ਕਿੱਦਾਂ ਰੌਣਕ ਲੱਗਦੀ ਇੱਧਰ ਕਿ ਨਹੀਂ?
ਬਹੁਤ ਜ਼ਿਆਦਾ, ਇੱਧਰ ਤਾਂ ਪਤੰਗਾਂ ਹੀ ਬਹੁਤ ਉੱਡਦੀਆਂ ਪਈਆਂ।
ਕਿਉਂ ਫਿਰ ਮੈਂ ਕਹਿਣਾ ਸ਼ਹਿਰ ਹੈਗੀਆਂ, ਇੱਥੇ ਨਹੀਂ।
ਆਹੋ, ਵੇਖ ਲੋ ਰੌਣਕ ਬਾਜ਼ਾਰਾਂ ਦੇ ਵਿੱਚ ਕਿੰਨੀ ਹੋਈ ਏ। ਕਮਾਲ ਦੀ ਗੱਲ ਏ, ਉਂਝ ਹੀ ਐਵੇਂ ਹੀ ਗੱਲਾਂ ਮਾਰੀ ਲੱਗੇ ਜਾਣਗੇ। ਆ ਤੁਹਾਨੂੰ ਦਿਖਦੀ ਪਈ ਏ ਰੌਣਕ ਆ ਗਲੀ ਦੇ ਵਿੱਚ? ਹੈਂ? ਬੰਦਿਆਂ ਦੀ ਰੌਣਕ ਨਹੀਂ ਹੈਗੀ ਤੇ ਪਤੰਗਾਂ ਦੀ ਕਿੱਥੇ ਹੋਏਗੀ? ਤੁਹਾਡੇ ਵਾਂਗੂ ਲੋਕੀ ਵਿਹਲੇ ਥੋੜ੍ਹਾ ਨੇ, ਜਾ ਕੇ ਦੂਜੇ ਦੇ ਘਰ ਚ ਅਗਲੇ ਨੂੰ ਉਂਝ ਹੀ ਪਰੇਸ਼ਾਨ ਕਰੀ ਲੱਗੇ ਜਾਣਾ।
ਇਹ ਵੇਖੋ, ਚੀਕਾਂ ਵੀ ਲੋਕੀ ਪੂਰੀਆਂ ਮਾਰਦੇ ਆ।
ਲੱਗੇ ਹੋਏ ਆ।
ਹੋਰ।
ਆ ਚੀਕਾਂ ਤੇ ਤੁਹਾਡੀਆਂ ਵੀ ਪਵਾਉਣ ਵਾਲੀਆਂ ਹੋਈਆਂ ਨੇ, ਜਿਹੜੇ ਤੁਸੀਂ ਲੱਛਣ ਫੜੇ ਨੇ ਨਾ। ਕੋਈ ਨਹੀਂ, ਇਹ ਵੀ ਟਾਈਮ ਆ ਜਾਏਗਾ।
ਕਰੋ, ਫਿਰ ਕਰੋ, ਫਿਰ ਕਰੋ।
Happy Lohri, happy Lohri, happy Lohri.
ਵਾਹ ਜੀ ਵਾਹ, ਵਾਹ ਜੀ ਵਾਹ, ਹੈਪੀ ਲੋਹੜੀ, ਹੈਪੀ ਲੋਹੜੀ ਹੋ ਗਈ ਆ। ਸੋ ਹੁਣ ਆਪਾਂ ਉੱਪਰ ਚੱਲੀਏ?
ਹਾਂ, ਚਲੋ।
ਇੱਥੇ ਨਹੀਂ ਹੁਣ ਆਪਾਂ ਜਿਆਦਾ ਗੱਲਾਂ ਕਰਦੇ ਹਾਂ, ਉੱਪਰ ਚੱਲਦੇ ਹੁਣ।
ਉੱਪਰ ਜਾ ਕੇ ਪਤੰਗ ਉਡਾਈਏ, ਨਾਲੇ ਇੰਜੋਏ ਕਰੀਏ ਔਰ ਲੋਹੜੀ ਇੰਨੀ ਕੁ ਘੈਂਟ ਮਨਾਈਏ ਵੀ ਅੱਗੇ ਦੀ ਜ਼ਿੰਦਗੀ ਵੀ ਘੈਂਟ ਘੈਂਟ ਹੋਵੇ।
ਹਾਂ, ਚਲੋ ਚੱਲੀਏ।
ਮੈਨੂੰ ਅੱਜ ਪਹਿਲੀ ਵਾਰੀ ਇੰਨੀ ਖੁਸ਼ੀ ਹੋਈ ਹੈ ਲੋਹੜੀ ਤੇ।
ਕਿਉਂ?
ਮੇਰੇ ਨਾਲ ਕੋਈ ਹੈ ਨਾ ਅੱਜ।
ਓ।
ਲਓ ਜੀ, happy Lohri, happy Lohri, happy Lohri, happy Lohri. ਉਹ ਕੁੜੀ ਜਣੇ ਦਿਓ, ਦੂਜੇ ਵੀ ਘਰ ਦੇ ਜੀ ਹੈ ਜੇ, ਉਹਨਾਂ ਨੂੰ ਵੀ ਹੈਪੀ ਲੋਹੜੀ ਆਖ ਲਓ। ਬਸ ਇਕੱਲੇ ਕੈਮਰੇ ਦੇ ਉੱਤੇ ਹੀ ਕਰਨ ਸਿੱਖੇ ਹੋ, ਹੈਂ? ਅੱਜ ਨਹੀਂ ਫਾਈਨਲੀ ਆਖਿਆ, ਫਾਈਨਲੀ ਅਸੀਂ ਹਿਮਾਨੀ ਦੇ ਘਰ ਆ ਗਏ, ਤੇ ਨਾ ਹੀ ਉਹਨੇ ਅੱਗੋਂ ਆਖਿਆ ਵੀ ਫਾਈਨਲੀ ਸਾਡੇ ਘਰ ਪਹੁੰਚ ਗਏ, ਹੈਂ? ਤੇ ਆ ਫਾਈਨਲੀ ਆਖਣ ਡਈ ਏ ਵੀ ਪਹਿਲੀ ਵਾਰ ਲੋਹੜੀ ਜਿਹੜੀ ਏ ਬਹੁਤ ਵਧੀਆ ਲੱਗ ਰਹੀ ਏ ਵੀ ਕਿਉਂਕਿ ਤੁਸੀਂ ਆਏ ਹੋ। ਤੇ ਹੋਰ ਘਰ ਦੇ ਜੀ ਕੋਈ ਨਹੀਂ ਸਨ ਹੁੰਦੇ ਤੇਰੇ ਨਾਲ ਲੋਹੜੀ ਮਨਾਉਣ ਵਾਸਤੇ ਆਏ ਸਾਲ? ਕਮਾਲ ਦੀ ਗੱਲ ਏ, ਸਿਰ ਇੰਜ ਹਿਲਾਣ ਡਈ ਏ ਜਿਵੇਂ ਗਾਂ ਪੇੜੇ ਨੂੰ ਵੇਖ ਕੇ ਇੰਜ ਇੰਜ ਨਹੀਂ ਸਿਰ ਮਾਰਦੀ। ਵੇਖਿਆ ਜੇ, ਅੱਗੇ ਜਾ ਕੇ ਵੇਖਿਆ ਜੇ।
ਸੀਗੀ, ਹੈ ਨਾ। ਸੋ ਅਸੀਂ ਵੀ ਲੱਗੇ ਹੋਏ ਸੀਗੇ ਇੰਜੋਏ ਕਰਨ ਤੇ ਆ ਦੇਖੋ, ਮੈਨੂੰ ਵੀ ਜੱਸ ਛੇੜਨ ਲੱਗੇ, ਕਹਿੰਦੇ ਜਾ ਤੂੰ ਵੀ ਜਾ, ਕਿਉਂਕਿ ਹਿਮਾਨੀ ਆਲਰੇਡੀ ਲੱਗੀ ਹੋਈ ਸੀਗੀ ਪਤੰਗਾਂ ਉਡਾਣ, ਪਰ ਉੜਦੀ ਹੈ ਨਹੀਂ ਸੀ ਇੱਕ ਵੀ, ਹੈ ਨਾ। ਸੋ ਆ ਦੇਖੋ, ਹੁਣ ਫਿਰ ਆ ਗਈਆਂ ਮੈਂ ਤੇ ਹਿਮਾਨੀ ਮੈਦਾਨ ਦੇ ਵਿੱਚ। ਸੋ ਮੈਂ ਕਿਹਾ ਚਲੋ ਮੈਂ ਕੰਨੀ ਦਿੰਦੀ ਆ ਤੇ ਹਿਮਾਨੀ ਉਡਾਊਗੀ। ਨਾ ਮੇਰੇ ਤੋਂ ਕੰਨੀ ਦਿੱਤੀ ਗਈ ਚੰਗੀ ਤਰ੍ਹਾਂ ਤੇ ਨਾ ਹੀ ਹਿਮਾਨੀ ਤੋਂ ਪਤੰਗ ਉਡਾਈ ਗਈ। ਅਸੀਂ ਦੋ ਤਿੰਨ ਟਰਾਈ ਕਰਦੇ ਰਹੇ, ਮੈਂ ਕਿਹਾ ਚਲੋ ਹੋਵਾਂਗੇ ਸਕਸੈਸਫੁਲ ਇਹਦੇ ਵਿੱਚ ਵੀ, ਹੈ ਨਾ, ਪਰ ਨਾ ਹੋ ਪਾਏ ਤੇ ਉਹ ਗਿਰਦੀ ਹੋਈ ਰਹੀ, ਕਿਉਂਕਿ ਸਾਨੂੰ ਜ਼ਿਆਦਾਤਰ ਜੱਸ ਹੀ ਪਤੰਗ ਉਡਾ ਕੇ ਦੇ ਰਹੇ ਸੀਗੇ ਤੇ ਆਪਾਂ ਬਸ ਮਾੜੇ ਜਿਹੇ ਬਾਅਦ ਚ ਤੁਣਕੇ ਜਿਹੇ ਮਾਰ ਲਈਦੇ ਸੀਗੇ ਤੇ ਖੁਸ਼ ਹੋ ਜਾਈਦਾ ਸੀਗਾ। ਫਿਰ ਮੈਂ ਸੋਚਿਆ ਚਲੋ ਹੁਣ ਹਿਮਾਨੀ ਤੋਂ ਤਾਂ ਉੱਡੀ ਨਹੀਂ, ਹੁਣ ਮੈਂ ਮੈਦਾਨ ਚ ਆਨੀ ਆ, ਮੈਂ ਉਡਾ ਕੇ ਦੇਖਦੀ ਆ, ਹਨਾ। ਹਿਮਾਨੀ ਕੰਨੀ ਉਡਾ ਰਹੀ ਤੇ ਮੈਂ ਪਤੰਗ ਉਡਾ ਰਹੀ, ਕੰਨੀ ਉਡਾ ਨਹੀਂ ਰਹੀ, ਮਤਲਬ ਕੰਨੀ ਦੇ ਰਹੀ ਤੇ ਮੈਂ ਪਤੰਗ ਉਡਾ ਰਹੀ।
ਉਹ ਜੱਸ ਨੇ ਤੈਨੂੰ ਪਤੰਗ ਉਡਾਣ ਲਈ ਨਹੀਂ ਆਖਿਆ, ਉਹਨੇ ਤੈਨੂੰ ਤਾਂ ਸਿਰ ਤੇ ਹੱਥ ਰੱਖ ਕੇ ਹਿਲਾਇਆ ਹੈ ਵੀ ਅਗਾਂਹ ਚੱਲ, ਹਿਮਾਨੀ ਕੱਲੀ ਕੈਮਰੇ 'ਚ ਆ ਰਹੀ ਏ, ਤੂੰ ਨਹੀਂ ਆ ਰਹੀ ਹੈਗੀ। ਵੀ ਅਗਾਂਹ ਹੋਏ ਤੇ ਕੱਲਾ ਫਿਰ ਹਿਮਾਨੀ ਦਾ ਹੀ ਵਲੋਗ ਬਣ ਜਾਣਾ ਸਾਰਾ। ਇਸ ਕਰਕੇ ਤੈਨੂੰ ਉਹਨੇ ਉਠਾਇਆ। ਹੋਰ ਤੂੰ ਅੱਗੇ ਪਤੰਗਾਂ ਨਹੀਂ ਉਡਾਂਦੀ ਫਿਰਦੀ, ਤੇ ਨਾਲੇ ਪਤਾ ਲੱਗਣ ਡਿਆ ਕਿ ਜਿੰਨੀਆਂ ਕੁ ਤੂੰ ਪਤੰਗਾਂ ਉਡਾ ਲੈਨੀ ਏ। ਠੀਕ ਹੈ ਨਾ? ਬੰਦੇ ਦੀ ਚਾਲ ਤੋਂ ਹੀ ਪਤਾ ਲੱਗ ਜਾਂਦਾ ਹੈ ਤੇ ਚਿਹਰੇ ਤੋਂ ਵੀ ਉਹ ਕੀ ਲੱਛਣ ਕਰਨ ਡਿਆ ਹੈ ਤੇ ਕੀ ਉਹ ਕਰਦਾ ਰਿਹਾ ਹੈ ਪਿੱਛੇ, ਠੀਕ ਹੈ ਨਾ? ਤੇ ਨਾਲੇ ਜਿਹੜਾ ਤੁਸੀਂ ਪਿਛਲੇ ਸਾਲ ਦਾ ਆਖੇ ਨਾ ਲੋਹੜੀ ਅਸੀਂ ਇਕੱਠੀ ਮਨਾਣੀ ਹੈ, ਤੇ ਫਿਰ ਇਕੱਠੀ ਮਨਾਣੀ ਹੈ, ਚੌਥਾ ਕਿੱਥੇ ਗਿਆ ਜੇ? ਉਹਨੂੰ ਵੀ ਜਾਂ ਤੇ ਫਿਰ ਸੱਦ ਲਿਆਉਣਾ ਸੀ। ਲੋਹੜੀ ਸੀ, ਘਰੋਂ ਤੇ ਨਹੀਂ ਸੀ ਕੱਢਣ ਲੱਗੀ ਉਹਨੂੰ। ਮਯੰਕ ਦੀ ਗੱਲ ਕਰਨਾ, ਉਹਨੂੰ ਵੀ ਸੱਦ ਲੈਣਾ ਸੀ, ਸਵਾਦ ਤੇ ਤਾਂ ਸੀ।
ਸੀ, ਕਹਿੰਦੇ ਤੁਸੀਂ ਦੋਨੋਂ ਜਣੇ ਹਟ ਜਾਓ, ਮੈਂ ਦੱਸਦੀ ਆ ਤੁਹਾਨੂੰ। ਉਹ ਕਹਿੰਦੇ ਚੱਲ ਹਿਮਾਨੀ, ਹੁਣ ਤੂੰ ਕੰਨੀ ਦੇ ਤੇ ਮੈਂ ਪਤੰਗ ਉਡਾਨੀ ਆ। ਉਹ ਕਹਿੰਦੇ, ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਕਿਹਾ ਤੁਹਾਨੂੰ ਪਤੰਗ ਉਡਾਣੀ ਆਂਦੀ ਆ? ਕਹਿੰਦੇ ਬਚਪਨ ਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਪਤੰਗਾਂ ਉਡਾਈਆਂ ਆ। ਸੋ ਹੁਣ ਵਾਰੀ ਆ ਗਈ ਉਹਨਾਂ ਦੀ।
ਹਿਮਾਨੀ ਜੀ ਰੈਡੀ ਹੈ ਕੰਨੀ ਦੇਣ ਲਈ ਤੇ ਲਓ ਜੀ, ਉਹਨਾਂ ਨੇ ਤਾਂ ਉਡਾ ਵੀ ਲਈ। ਮਤਲਬ ਚਲੋ ਜ਼ਿਆਦਾ ਨਹੀਂ ਉਡਾਈ, ਪਰ ਫਿਰ ਵੀ ਥੋੜ੍ਹੀ ਜਿਹੀ ਤਾਂ ਉੱਡੀ, ਸਾਡੀ ਤਾਂ ਬਿਲਕੁਲ ਹੀ ਨਹੀਂ ਉੱਡੀ ਸੀਗੀ ਗੁੱਡੀ, ਹੈ ਨਾ। ਸੋ ਹੌਲੀ ਹੌਲੀ ਕਰਕੇ।
ਹਿਮਾਨੀ, ਤੇਰੀ ਬੈਲਟ ਤੇ ਤੂੰ ਪਾਈ ਏ, ਐਵੇਂ ਝੂਠ ਮਾਰੀ ਲੱਗੀ ਜਾਨੀ ਹੈ, ਮੇਰੀ ਬੈਲਟ ਨਹੀਂ ਲੱਭਦੀ ਪਈ ਤੇ ਮੇਰੀ ਮੇਕਅਪ ਕਿੱਟ ਨਹੀਂ ਲੱਭਦੀ ਪਈ। ਬੈਲਟ ਤੇ ਤੂੰ ਪਾਈ ਏ, ਉਹੀ ਏ ਜਿਹੜੀ ਤੇਰੀ ਗਵਾਚੀ ਸੀ। ਹੁਣ ਇਹ ਨਾ ਕਿ ਵੀ ਨਵੀਂ ਲਈ ਸੀ, ਠੀਕ ਹੈ। ਨਾਲੇ ਆਂਟੀ ਜੀ, ਇਦੂੰ ਚੰਗਾ ਤੁਸੀਂ ਪਤੰਗ ਉਡਾਉਂਦੇ ਹੀ ਨਾ। ਸਾਰੀ ਦਾ ਉਡਾਈ ਦਾ ਸੱਤਿਆਨਾਸ਼ ਕਰ ਦਿੱਤਾ ਇਹ ਪਤੰਗ ਦਾ। ਚਲੋ ਛੱਡੋ।
ਇੰਨੇ ਸਾਲਾਂ ਤੋਂ ਇੱਥੇ ਰਹੇ, ਲੋ ਪੇਚੇ ਵੀ ਲੜ ਗਏ ਮੈਨੂੰ ਲੱਗਦਾ, ਹੈ ਨਾ, ਪਰ ਨਹੀਂ ਨਹੀਂ, ਨਿਕਲ ਵੀ ਗਏ ਨਾਲ ਦੀ ਨਾਲ ਹੀ। ਤੇ ਉੱਪਰ ਵਾਲਾ ਜਿਹੜਾ
ਆ ਮੈਡਮ ਜੀ, ਪੇਚਿਆਂ ਦੀ ਗੱਲ ਨਾ ਕਰਿਆ ਕਰੋ ਹਿਮਾਨੀ ਦੇ ਕੋਲ, ਠੀਕ ਹੈ ਨਾ? ਇਹ ਲੜਾਂਦੀ ਵੀ ਬੜੀ ਛੇਤੀ ਏ ਤੇ ਫਿਰ ਛਡਾਂਦੀ ਵੀ ਬੜੀ ਛੇਤੀ ਏ। ਆ ਪੇਚੇ ਪੂਚਿਆਂ ਵਾਲੀ ਗੱਲ ਨਾ ਇਹਦੇ ਕੋਲ ਕਰਿਆ ਕਰੋ। ਭਾਵੇਂ ਤੁਸੀਂ ਪਤੰਗਾਂ ਦੇ ਪੇਚੇ ਦੀ ਗੱਲ ਕਰਦੇ ਹੋ, ਪਰ ਅਗਲੀ ਦੇ ਦਿਲ ਤੇ ਲੱਗ ਜਾਂਦੀ ਏ ਨਾ।
ਜੱਸ ਉਡਾਈ ਜਾਂਦੇ ਸੀਗੇ। ਹੁਣ ਹਿਮਾਨੀ ਮੈਡਮ ਜੀ ਬੈਠੇ ਦੇਖਦੇ ਪਏ ਆ, ਕਿਉਂਕਿ ਸਾਡੀ ਤਾਂ ਹੁਣ ਇੱਥੇ ਥੋੜ੍ਹੀ ਜਿਹੀ ਲੱਸੀ ਜਿਹੀ ਹੋ ਗਈ ਆ, ਕਿਉਂਕਿ ਸਾਡੇ ਦੋਨਾਂ ਤੋਂ ਹੀ ਨਹੀਂ ਉੱਡੀ ਵੈਸੇ।
ਹਿਮਾਨੀ ਧੌਣ ਇੰਜ ਕਰਦੀ ਜਿਵੇਂ ਬਗਲਾ ਡੱਡੀ ਫੜਨ ਲੱਗਿਆ ਨਹੀਂ ਛੱਪੜ ਚੋਂ ਕਰਦਾ, ਇੰਜ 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 ਇੰਜ, ਉਵੇਂ। ਕਮਾਲ ਦੀ ਗੱਲ ਏ, ਹੈਂ। ਤੇ ਲੱਸੀ ਤੇ ਤੁਹਾਡੀ ਹੁੰਦੀ ਹੀ ਰਹਿੰਦੀ ਏ, ਲੱਸੀ ਲੁੱਸੀ ਵਾਲੀ ਕਿਹੜੀ ਗੱਲ ਏ, ਇਹ ਕੋਈ ਪਹਿਲੀ ਵਾਰ ਹੋਈ ਏ ਲੱਸੀ? ਇਹ ਤੇ ਆਈ ਵਾਰ ਦਾ ਹੀ ਤੁਹਾਡਾ ਕੰਮ ਏ, ਲੱਸੀ ਤੇ ਤੁਸੀਂ ਕਰਾਂਦੇ ਹੀ ਰਹਿੰਦੇ ਹੋ। ਯਾਰ ਕਮਾਲ ਦੀ ਗੱਲ ਏ ਵੈਸੇ, ਇਹ ਦੋਵੇਂ ਜੀ, ਇਹਨਾਂ ਦਾ ਕੋਈ ਯਾਰ ਮਿੱਤਰ, ਕੋਈ ਇਹਦੀ ਸਹੇਲੀ, ਇਹਦੀ ਘਰ ਦੀ ਦੀ, ਕੋਈ ਇਹਦਾ ਯਾਰ ਦੋਸਤ ਕੋਈ ਹੈ ਹੀ ਕੋਈ ਨਹੀਂ ਗਾ ਯਾਰ ਇਹਨਾਂ ਦੋਵਾਂ ਦਾ। ਇਹ ਦੁਨੀਆ ਤੇ ਲੱਗਦਾ ਇਕੱਲੇ ਹੀ ਆਏ ਨੇ, ਇਕੱਲੇ ਹੀ ਇਹਨਾਂ ਤੁਰ ਤਰ ਜਾਣਾ ਹੈ। ਮੈਂ ਸੋਚਣ ਵਾਲੀ ਗੱਲ ਏ, ਨਾ ਇਹ ਕਦੀ ਕੋਈ ਪਾਰਟੀ ਤੇ ਗਏ, ਨਾ ਕਿਤੇ ਵਿਆਹ ਤੇ ਗਏ, ਨਾ ਕੋਈ ਇਹਨਾਂ ਕੋਈ ਯਾਰ ਦੋਸਤ ਮਿਲਦਾ ਹੈ। ਹੈਰਾਨਗੀ ਵਾਲੀ ਗੱਲ ਏ ਵੈਸੇ।
ਚੱਲੇ ਆ ਘਰੇ ਤੇ ਘਰਦਿਆਂ ਨਾਲ ਵੀ ਲੋਹੜੀ ਮਨਾਉਣੀ ਆ, ਹਨਾ?
ਹੁਣ ਚੱਲੇ ਨੇ ਘਰੇ।
ਦੂਰ ਹੈ ਨਾ, ਇਸ ਕਰਕੇ ਮੈਂ ਕਿਹਾ ਘਰੇ ਪਹੁੰਚਣ ਕੇ ਟਾਈਮ ਲੱਗਦਾ ਨਾ। ਸੋ ਬਹੁਤ ਮਜ਼ਾ ਆਇਆ ਇੰਜੋਏ ਕਰਕੇ, ਹੈ ਨਾ? ਮਜ਼ਾ ਆਇਆ?
ਕਰ ਦਿਓ, ਫੋਨ ਕਰ ਦਿਓ। मैं बेसुरी हूँ, लेकिन फिर भी।
ਹਾਂ। ਤੇ ਮਜ਼ਾ ਆਇਆ?
ਤੁਸੀਂ ਆਪਣਾ ਦੱਸੋ, ਤੁਹਾਨੂੰ ਆਇਆ?
ਸਾਨੂੰ ਤਾਂ ਆਇਆ।
ਮੇਰੀ ਅੰਮ੍ਰਿਤਸਰ ਦੇ ਵਿੱਚ ਪਹਿਲੀ ਲੋਹੜੀ ਆ।
ਤੇ ਪਹਿਲੀ ਲੋਹੜੀ ਤੇ
ਬੇਸ਼ਰਮੋ, ਤੁਹਾਡੇ ਘਰ ਲੋਹੜੀ ਏ, ਕਮ ਸੇ ਕਮ ਉਹਨੂੰ ਝੂਠੀ ਸੁਲ੍ਹਾ ਮਾਰ ਲਓ ਜਿਹਦੇ ਘਰ ਆਏ ਹੋ, ਹੈਂ? ਸੋਚਣ ਤੇ ਖੈਰ ਉਹ ਵੀ ਡਈ ਏ ਵੀ ਮੈਨੂੰ ਖੈਰ ਆਖ ਹੀ ਦੇਣਗੇ ਖਰੇ ਵੀ ਚੱਲ ਨਾਲ ਹਿਮਾਨੀ, ਉਹ ਝੂਠਾ ਹੀ ਸੱਚੀ ਆਖ ਦੋ, ਹੈਂ? ਹਫ਼ਤਾ ਹੋ ਗਿਆ ਤੁਹਾਨੂੰ ਇਹਦੇ ਘਰ ਲਗਾਤਾਰ ਆਉਂਦਿਆਂ ਨੂੰ, ਬੇਸ਼ਰਮੋ, ਮਾੜੀ ਮੋਟੀ ਸ਼ਰਮ ਕਰ ਲਓ। ਇਹ ਵੀ ਇਸੇ ਵਾਏ ਜੋਗੀ ਏ, ਇਹ ਵੀ ਬੜਾ ਭਈਆ ਦੀਦੀ, ਭਈਆ ਦੀਦੀ ਕਰਦੀ ਰਹਿੰਦੀ ਏ। ਇੰਨਾ ਕੁ ਇਹ ਤੇਰਾ ਇਹ ਕਰਦੇ ਨੇ। ਤੈਨੂੰ ਤਾਂ ਤੇ ਆਖਿਆ ਸੀ ਵੀ ਇਹ ਕਿਸੇ ਦੇ ਸੱਕੇ ਸੁੱਕੇ ਕੋਈ ਨਹੀਂ, ਸਭ ਵਿਊਆਂ ਦੇ ਸੱਕੇ ਨੇ। ਸੱਚ ਵਿਊਆਂ ਤੋਂ ਗੱਲ ਚੇਤਾ ਆ ਗਈ, ਮੈਂ ਆਂਹਦਾ ਹਾਂ ਨਾ ਅੱਗੇ ਜਾ ਕੇ ਤੁਹਾਨੂੰ ਸਬੂਤ ਦਾਂਗਾ। ਆਹ ਜਿਹੜਾ ਪਿਛਲੇ ਵਲੋਗ ਹੈ ਨਾ, ਜਿਹੜਾ ਇਹਨੇ ਆਪਣੀ ਮਾਂ ਦੇ ਨਾਲ ਬਣਾਇਆ, ਮੰਮੀ ਨਾਲ, ਠੀਕ ਹੈ ਨਾ, ਇਹ ਦੋਵੇਂ ਜੀ ਗਏ ਹਨ ਸ਼ਾਪਿੰਗ ਕਰਨ ਬਾਜ਼ਾਰ 'ਚ, ਉਹਦੇ ਵਿਊ ਵੇਖ ਲਿਆ ਜੇ, ਤੇ ਜਿਹੜੇ ਵਲੌਗ ਹਿਮਾਨੀ ਦੇ ਨਾਲ ਇਹਨਾਂ ਬਣਾਏ ਨੇ, ਉਹਨਾਂ ਦੇ ਵਿਊ ਵੇਖ ਲਿਆ ਜੇ। ਤਾਂ ਮੈਂ ਤੁਹਾਨੂੰ ਆਹਨਾ ਵੀ ਸਿਰਫ ਇਹ ਵਿਊਆਂ ਦੇ ਚੱਕਰ ਦੇ ਵਿੱਚ ਮੋਹਾਲੀ ਤੋਂ ਅੰਮ੍ਰਿਤਸਰ ਆਏ ਨੇ ਤੇ ਸਪੈਸ਼ਲੀ ਵੀ ਜਿਹੜਾ ਟ੍ਰੈਂਡਿੰਗ ਟੌਪਿਕ ਹੈ ਜਿਹੜਾ, ਉਹ ਹਿਮਾਨੀ ਤੇ ਮਯੰਕ ਵਾਲਾ ਚੱਲਣ ਡਿਆ ਸੀ ਵੀ ਇਹਨੂੰ ਆਪਾਂ ਕੈਸ਼ ਕਰਨੇ ਆ ਤੇ ਚੱਲ ਵਿਊ ਆਉਣਗੇ। ਹੋਰ ਕੋਈ ਇਹਨਾਂ ਨੂੰ ਲਗਾਵ ਨਹੀਂ ਹੈਗਾ ਹਿਮਾਨੀ ਨਾਲ। ਇਹ ਤੇ ਬਸ ਹਿਮਾਨੀ ਨੂੰ ਵੀ ਪਤਾ ਹੈ ਤੇ ਉੱਤੋਂ ਉੱਤੋਂ ਉਹਨੂੰ ਕਰਨਾ ਪੈਂਦਾ ਹੈ, ਕੀ ਜਵਾਬ ਨਹੀਂ ਉਹ ਦੇ ਸਕਦੀ, ਕਿਉਂਕਿ ਕੰਟੈਂਟ ਦੀ ਉਹਦੇ ਕੋਲ ਵੀ ਕਮੀ ਹੈ।
ਲੋਹੜੀ ਤੁਹਾਡੇ ਘਰ ਹੋ ਜਾਏ, ਮੁੰਡਾ ਹੋ ਜਾਏ, ਤੁਹਾਡੇ ਘਰ ਲੋਹੜੀ ਹੋ ਜਾਏ।
ਫਿਰ ਤੇ ਵਧੀਆ ਹੋ ਜਾਊਗਾ।
ਤੁਹਾਡੇ ਘਰ ਜਾਏਗੀ।
ਫਿਰ ਤਾਂ ਜ਼ਿਆਦਾ ਧਮਾਕੇ ਹੋਣਗੇ।
ਫਿਰ ਭੂਆ ਤੇ ਮਾਸੀ।
ਓ ਮਾਸੀ।
ਅੱਜ ਰਿਵੀਲ ਕਰ ਹੀ ਦਿੱਤਾ। ਇਹੀ ਨਾਮ ਸੀਗਾ ਜਿਹੜਾ ਸੋਚ ਕੇ ਆਪਾਂ ਉਸ ਦਿਨ ਹੱਸਦੇ ਪਏ ਸੀ। ਹਾਂ।
ਗੱਲ ਗੱਲ ਤੇ ਐਵੇਂ ਬਿਨਾਂ ਮਤਲਬ ਤੋਂ ਦੰਦ ਕੱਢੀ ਜਾਣਗੇ। ਕੋਈ ਇਹਦੇ 'ਚ ਹੱਸਣ ਵਾਲੀ ਗੱਲ ਹੈ? ਮਾਤਾ ਨੇ ਆਖਿਆ ਵੀ ਅਗਲੀ ਵਾਰ ਤੁਹਾਡੇ ਘਰ ਪ੍ਰਮਾਤਮਾ ਮੁੰਡਾ ਦੇਗਾ ਤੇ ਉਹਦੀ ਲੋਹੜੀ ਹੋਏਗੀ। ਈ, ਈ, ਤੇ ਅੱਗੋਂ ਭੂ ਮਾਸੀ, ਭੂ ਮਾਸੀ, ਇੱਧਰੋਂ ਮੈਂ ਭੂਆ ਤੇ ਇੱਧਰੋਂ ਮੈਂ ਮਾਸੀ। ਤੇ ਇਹਦੇ 'ਚ ਕੋਈ ਹੱਸਣ ਵਾਲੀ ਗੱਲ ਹੈ? ਕੋਈ ਹੈ ਹੱਸਣ ਵਾਲੀ ਗੱਲ? 12-14 ਮਿੰਟ ਦਾ ਤੁਹਾਡਾ ਵਲੌਗ ਹੁੰਦਾ, ਉਹਦੇ 'ਚੋਂ ਤੁਸੀਂ 9 ਮਿੰਟ ਤੁਸੀਂ ਹੱਸ ਹੱਸ ਕੇ ਦੰਦ ਕੱਢ ਕੱਢ ਕੇ ਹੱਸੀ ਲੱਗੇ ਜਾਂਦੇ ਹੋ। ਕੋਈ ਚੱਜ ਦੀ ਗੱਲ ਤੇ ਬੰਦਾ ਹੱਸਦਾ ਵੀ ਚੰਗਾ ਲੱਗਦਾ ਹੈ। ਹੈਂ?
ਵਾਓ, ਬਸ ਦਿਨ ਚੜ੍ਹਿਆ, ਅੰਦਰ ਹਨੇਰਾ ਸੀ।
ਅੰਦਰ ਥੋੜ੍ਹੀ ਲਾਈਟਿੰਗ ਹੈ ਨਹੀਂ ਨਾ, ਤਾਂ ਕਰਕੇ ਹਨੇਰਾ ਲੱਗਦਾ ਪਿਆ।
ਚਲੋ।
ਹਾਂਜੀ।
ਚੰਗਾ ਹਿਮਾਨੀ, ਓਕੇ। ਅਸੀਂ ਅੰਦਰ ਹੀ, ਹਿਮਾਨੀ ਆ ਵੀ ਬੰਦ। ਚੰਗਾ, ਬਾਏ। ਹਾਂਜੀ ਜੀ, ਆਪਾਂ ਆ ਗਏ।
ਮੂੰਹ ਤੇ ਬੇਇੱਜ਼ਤੀ ਕਰੀ ਜਾਂਦੇ ਜੇ ਘਰ ਆ ਕੇ। ਹੈਂ, ਇਹਨੂੰ ਆਂਹਦੇ ਕੁੱਛੜ ਪੈ ਜੇ ਦਾੜ੍ਹੀ ਖੂਹਣਾ, ਠੀਕ ਹੈ ਕਿ ਨਹੀਂ? ਉਹ ਆਂਹਦੇ ਬਾਹਰ ਆਂਹਦਾ ਚਾਨਣ ਬੜਾ, ਅੰਦਰ ਹਨੇਰਾ ਸੀ। ਉਹ ਆਂਹਦੀ ਆਹੋ ਲਾਈਟਾਂ ਲੂਟਾਂ ਕੋਈ ਨਹੀਂ ਸਨ ਹੈਗੀਆਂ। ਤੇ ਉਹਦਾ ਹਿਮਾਨੀ ਦਾ ਮੂੰਹ ਵੇਖਣ ਵਾਲਾ ਸੀ। ਤੇ ਫਿਰ ਆਂਹਦਾ ਹਿਮਾਨੀ ਪਹਿਲਾਂ ਹੀ ਬਾਹਰ ਤੁਰ ਗਈ। ਹਿਮਾਨੀ ਨੂੰ ਇਹ ਵੀ ਤੁਸੀਂ ਮੈਨੂੰ ਝੂਠੀ ਸੱਚੀ ਸੁਲ੍ਹਾ ਹੀ ਮਾਰੋ ਵੀ ਚੱਲ ਨਾਲ ਚੱਲ, ਲੋਹੜੀ ਮਨਾਨੇ ਆਂ ਆਪਾਂ ਘਰ ਜਾ ਕੇ। ਉਹ ਵੀ ਬੇਸ਼ਰਮ ਤੇ ਤੁਸੀਂ ਵੀ ਬੇਸ਼ਰਮ। ਤੁਸੀਂ ਉਹਨੂੰ ਆਖਣਾ ਨਹੀਂ ਤੇ ਉਹਨੇ ਫਿਰ ਨਾਲ ਪਹਿਲਾਂ ਪਹਿਲਾਂ ਹੀ ਬਾਹਰ ਨਿਕਲਣਾ। ਕੁਛ ਤੇ ਇਹ ਸੋਚ ਕੇ ਬਾਹਰ ਨਿਕਲੀ, ਕੁਛ ਉਹਨੂੰ ਇਹ ਫਟਾਫਟ ਮਗਰੋਂ ਲਹਿਣ ਵੀ ਰੋਜ਼ ਹੀ ਆ ਜਾਂਦੇ ਨੇ ਬੂਥਾ ਚੁੱਕ ਕੇ।
ਆਪਾਂ ਆ ਗਏ ਆਂ ਰੈੱਡ ਟੇਪ ਤੇ ਮੰਮੀ ਔਰ ਪਾਪਾ ਨੇ ਅਵਨੀਤ ਨੂੰ ਗਿਫਟ ਲੈ ਕੇ ਦੇਣਾ, ਸ਼ੂਜ਼।
Sports shoes.
ਹੈਂ?
Sports shoes.
Sports shoes. ਤੇ ਮੰਮੀ ਕਹਿੰਦੇ ਨਾਲ ਹੀ ਚੱਲ, ਤੇਰੀ ਪਸੰਦ ਦੇ ਲੈ ਕੇ ਦੇਵਾਂਗੇ। ਪਸੰਦ ਵੀ ਜ਼ਰੂਰੀ ਆ ਬਈ।
ਆਹੋ, ਪਾਣੇ ਤਾਂ ਉਹਨੇ ਆ ਕੇ।
ਹਾਂ, ਚਲੋ।
ਫਾਈਨਲੀ ਸ਼ਾਪਿੰਗ ਕਰ ਲਈ ਸੀ। ਉਹਨੇ ਇੱਕ ਜੈਕਟ ਲਈ ਤੇ ਨਾਲ ਦੀ ਨਾਲ ਹੀ ਉਹਨੇ ਇੱਕ ਸ਼ੂਜ਼ ਲਏ ਰੈੱਡ ਟੇਪ ਤੋਂ।
ਉਹ ਮੰਮਾ ਪਾਪਾ ਵੱਲੋਂ ਗਿਫਟ ਸੀ।
ਹਾਂ, ਉਹ ਮੰਮਾ ਪਾਪਾ ਵੱਲੋਂ ਗਿਫਟ ਸੀਗਾ ਤੇ ਉਹਨੇ
ਫਿਰ ਮੰਮੀ ਨੇ ਸ਼ੂ ਲੈ ਕੇ ਦੇ ਦੇਣੇ ਆ ਅਵਨੀਤ ਨੂੰ। ਓ ਬੇਸ਼ਰਮੋ, ਤੁਸੀਂ ਵੀ ਲੈ ਦਿਓ, ਭਾਵੇਂ ਝੂਠਾ ਸੱਚੀ ਕਹਿ ਦਿਓ, ਜਿਵੇਂ ਪਹਿਲਾਂ ਆਂਹਦਾ ਹੁੰਦਾ ਵੀ ਚੱਲ ਅਸੀਂ ਲੈ ਕੇ ਦਾਂਗੇ ਕੁਛ ਨਾ ਕੁਛ।
ਕਿਹੜਾ ਤੁਸੀਂ ਕੈਮਰੇ ਦੇ ਅੱਗੇ ਵਿਖਾਣਾ ਆ ਵੀ ਆਹ ਲੈ ਕੇ ਦਿੱਤਾ ਹੈ? ਕੈਮਰੇ ਅੱਗੇ ਝੂਠ ਹੀ ਮਾਰਦੇ ਤੁਸੀਂ, ਵੈਸੇ ਝੂਠ ਹੀ ਹੋ, ਠੀਕ ਹੈ। ਕਮਾਲ ਦੀ ਗੱਲ ਹੈ ਲੋਕਾਂ ਵਾਲੀ। ਚਲੋ, ਹੁਣ ਆਂਹਦੇ ਤੇ ਹੈ ਨੇ ਨਾ ਇੱਕ ਅੱਧੇ ਦਿਨ ਚ ਤੁਰ ਜਾਣਾ, ਪਤਾ ਨਹੀਂ ਹੁਣ ਕਦੋਂ ਮਗਰੋਂ ਲਹਿਣਗੇ ਤੇ ਫਿਰ ਪਤਾ ਲੱਗੇਗਾ ਕਿੰਨੇ ਕੁ ਵਿਊ ਹੁੰਦੇ ਨੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ ਹੈ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਬਹੁਤ ਬਹੁਤ ਧੰਨਵਾਦ ਜੀ।